ਨੇ ਕੱਪੜੇ ਲਾਹ ਕੇ ਸੱਟ ਗਈ ਵੀ ਸਾਂਭੀ ਜਾਊਗੀ ਧੋ ਕੇ।
ਸਤਿ ਸ਼੍ਰੀ ਅਕਾਲ ਮੰਮੀ।
ਆ ਮੇਰੀ ਲਾਡੋ ਰਾਣੀ ਆ ਗਈ ਨਾ, ਫੇਰ ਤਾਂ ਇਹ ਲਾਉਂ। ਸਤਿ ਸ੍ਰੀ ਅਕਾਲ।
ਕੀ ਗੱਲ, ਕੋਈ ਟੈਨਸ਼ਨ ਆ? ਇਕੱਲੇ ਬੋਲੀ ਜਾਂਦੇ ਹੋ?
ਐ ਪੁੱਤ, ਮੇਰੇ ਤੋਂ ਕਿਹੜਾ ਉੱਠ ਹੁੰਦਾ, ਆ ਜਾ ਬਹਿ ਜਾ, ਗੋਡੇ ਦੁਖਦੇ ਆ ਬਾਹਲੇ ਮੇਰੇ ਤਾਂ। ਹਾਂ ਬਸ ਟੈਨਸ਼ਨ ਕਾਹਦੀ, ਮੁੰਡਾ ਜਾਣੀ ਵਿਆਹ ਕੇ ਮੈਂ ਤਾਂ ਨਾ ਪੰਗਾ ਹੀ ਲੈ ਲਿਆ, ਪਿੱਛੇ ਲਾਈ ਫਿਰਦੀ ਆ ਉਹਨੂੰ। ਧੀ ਦੇ ਉਹਨਾਂ ਨੂੰ ਪੇਕੀ ਲੈ ਕੇ ਤੁਰ ਜਾਂਦੀ ਆ, ਕਿਤੇ ਉਹਨੂੰ ਬਾਹਰ ਲੈ ਕੇ ਤੁਰ ਜਾਂਦੀ ਆ ਗੰਦ ਮੰਦ ਖਾਣ। ਫਿਰ ਹੁਣ ਬਿਮਾਰ ਹੋ ਗਈ ਮਹਾਰਾਣੀ, ਹੁਣ ਡਾਕਟਰ ਦੇ ਲੈ ਕੇ ਤੁਰ ਗਿਆ ਉਹਨੂੰ। ਉਹਦੀ ਸੇਵਾ ਕਰਦਾ, ਅੱਗੇ ਪਿੱਛੇ ਐਂ ਭੱਜਿਆ ਫਿਰਦਾ ਜਾਣੀ। ਮੇਰੇ ਤੋਂ ਤਾਂ ਨਹੀਂ ਦੇਖ ਹੁੰਦਾ, ਮੇਰੇ ਤੋਂ ਨਹੀਂ ਜਰ ਹੁੰਦਾ। ਆਹ ਕੰਮਾਂ ਨੂੰ ਵਿਆਹਿਆ ਸੀ ਉਹਨੂੰ। ਹਾਂ ਜੇ ਤੂੰ ਮੇਰੀ ਗੱਲ ਸੁਣ ਇੱਕ, ਤੁਹਾਡੀ ਕਰਦੇ ਆ ਰੀਸ, ਤੁਸੀਂ ਹੈਗੇ ਭਾਈ ਦੋ ਜਾਣੇ ਕਮਾਉਣ ਵਾਲੇ, ਇੱਕ ਇੱਕ ਦੀ ਕਮਾਈ ਆ ਇਹਨਾਂ ਨੂੰ। ਜੇ ਇਹਨਾਂ ਦਾ ਇਹੀ ਹਾਲ ਰਿਹਾ ਨਾ, ਇੱਥੇ ਤੂੰ ਆ ਇੱਥੇ ਮੈਂ ਆ, ਇੱਕ ਦਿਨ ਇਹ ਲੰਗਰ 'ਚ ਰੋਟੀ ਖਾਣਗੇ, ਤੂੰ ਦੇਖ ਲਈ ਚਾਹੇ। ਇਹ ਲੱਛਣ ਫੜੇ ਆ ਇਹਨਾਂ ਨੇ।
ਓ ਮੰਮਾ, ਇਦਾਂ ਨਹੀਂ ਹੁੰਦਾ, ਤੁਸੀਂ ਕਿਹੋ ਜਿਹੀਆਂ ਗੱਲਾਂ ਕਰਦੇ ਹੋ ਨਾ, ਇੱਦਾਂ ਥੋੜ੍ਹੀ ਹੁੰਦਾ ਹੁੰਦਾ।
ਹਾਂ
ਜੇ ਭਾਬੀ ਚਲੇ ਜਾਂਦੇ ਨੇ ਪੇਕੀ, ਫਿਰ ਕੀ ਹੋ ਗਿਆ ਇਹਦੇ ਵਿੱਚ? ਦੇਖੋ ਹੁਣ ਮੈਂ ਵੀ ਤਾਂ ਉਨੀ ਹੋਈ ਆ, ਮੈਂ ਹੁਣ ਆਈ, ਤੁਸੀਂ ਕਿੰਨਾ ਖੁਸ਼ ਹੋਏ, ਤੁਸੀਂ ਮੈਨੂੰ ਦੇਖ ਕੇ ਬਹੁਤ ਖੁਸ਼ ਹੋਏ, ਅਤੇ ਉਹਨਾਂ ਦਾ ਵੀ ਜੀਅ ਕਰਦਾ ਹੋਊਗਾ ਨਾ, ਉਹਨਾਂ ਪੇਕਿਆਂ ਦਾ ਵੀ ਜੀਅ ਕਰਦਾ ਸਾਡੀ ਕੁੜੀ ਆਵੇ ਮਿਲੇ ਸਾਨੂੰ। ਨਾਲੇ ਉਹ ਮੇਰੇ ਵਿਆਹ ਨੂੰ ਤਾਂ 15-20 ਸਾਲ ਹੋ ਗਏ ਨੇ, ਉਹਨਾਂ ਦੇ ਵਿਆਹ ਨੂੰ ਤਾਂ ਥੋੜ੍ਹਾ ਹੀ ਟਾਈਮ ਹੋਇਆ ਹਜੇ। ਜਦੋਂ ਨਾ ਉਹਨਾਂ ਦਾ ਟਾਈਮ ਹੋ ਗਿਆ ਵਿਆਹ ਨੂੰ, ਉਹਨਾਂ ਨੇ ਆਪੇ ਘੱਟ ਹੋ ਜਾਣਾ। ਪਹਿਲਾਂ ਪਹਿਲਾਂ ਹਰੇਕ ਕੁੜੀ ਨੂੰ ਚਾਅ ਹੁੰਦਾ। ਇਹਦੇ ਵਿੱਚ ਕੀ ਹੋ ਗਿਆ ਜੇ ਬਾਹਰ ਘੁੰਮ ਫਿਰ ਆਉਂਦੇ ਆ, ਫਿਰ ਇਹਦੇ ਵਿੱਚ ਵੀ ਕੀ ਹੋ ਗਿਆ? ਅਸੀਂ ਵੀ ਤਾਂ ਬਾਹਰ ਘੁੰਮਣ ਜਾਂਦੇ ਹੀ ਆ। ਅਤੇ ਜਦੋਂ ਮੈਂ ਬਿਮਾਰ ਹੁੰਦੀ ਹਾਂ ਅਤੇ ਮੇਰੇ ਹਸਬੈਂਡ ਵੀ, ਮਨਰਾਜ ਵੀ ਤਾਂ ਮੇਰਾ ਕੇਅਰ ਕਰਦੇ ਹੀ ਆ ਮੇਰੀ, ਉਹ ਵੀ ਮੈਨੂੰ ਦਵਾਈ ਦਵਾਉਂਦੇ ਨੇ, ਮੇਰੇ ਨਾਲ ਕੰਮ 'ਚ ਹੈਲਪ ਕਰਾਉਂਦੇ ਨੇ, ਸਾਰਾ ਕੁਛ ਹੀ ਕਰਾਉਂਦੇ ਨੇ। ਤੁਹਾਨੂੰ ਵਧੀਆ ਲੱਗਦਾ ਹੋਊ ਨਾ ਉਹ ਤਾਂ। ਅਤੇ ਜਦੋਂ ਤੁਸੀਂ ਬਿਮਾਰ ਹੁੰਦੇ ਸੀਗੇ, ਛੋਟੇ ਹੁੰਦੇ ਸੀ, ਪਾਪਾ ਤੁਹਾਡੇ ਨਾਲ ਹੈਲਪ ਕਰਾਉਂਦੇ ਹੁੰਦੇ ਸੀ ਨਾ, ਫਿਰ ਪਾਪਾ ਤੁਹਾਡੀ ਦੇਖਭਾਲ ਵੀ ਕਰਦੇ ਹੁੰਦੇ ਸੀਗੇ। ਤੁਸੀਂ ਵੀ ਤਾਂ ਨਾਨਕੇ ਜਾਂਦੇ ਹੀ ਹੁੰਦੇ ਸੀ ਪਹਿਲਾਂ ਪਹਿਲਾਂ, ਹੁਣ ਤੁਹਾਡੀ ਉਮਰ ਹੋ ਗਈ, ਤੁਹਾਡਾ ਨਹੀਂ ਮਨ ਕਰਦਾ। ਅਤੇ ਪਹਿਲਾਂ ਪਹਿਲਾਂ ਸਭ ਨੂੰ ਹੀ ਹੁੰਦਾ। ਨਾਲੇ ਇਨਕਮ ਦਾ ਨਾ ਉਹਨਾਂ ਨੂੰ ਪਤਾ ਹੀ ਹੈ ਸਾਡੀ ਇਨਕਮ ਕਿੰਨੀ ਆ, ਉਹਨਾਂ ਨੂੰ ਪਤਾ ਅਸੀਂ ਕਿਵੇਂ ਸਾਰਨਾ, ਕਿੰਨੇ ਸਾਡੇ ਕੋਲ ਪੈਸੇ ਨੇ। ਇਹਦੇ ਵਿੱਚ ਤੁਸੀਂ ਕਿਉਂ ਐਂ ਕਰਦੇ ਹੋ? ਹਰੇਕ ਦਾ ਮਨ ਕਰਦਾ ਹੁੰਦਾ ਵੀ ਅਸੀਂ ਬਾਹਰ ਜਾਈਏ, ਘੁੰਮੀਏ ਫਿਰੀਏ, ਇੰਜੋਏ ਕਰੀਏ, ਕਿਉਂਕਿ ਉਹਨਾਂ ਕੋਲ ਵੀ ਇਹੀ ਟਾਈਮ ਆ ਹੁਣ ਉਹਨਾਂ ਦਾ ਇਕੱਠੇ ਰਹਿਣ ਦਾ, ਟਾਈਮ ਸਪੈਂਡ ਕਰਨ ਦਾ। ਇਹਦੇ ਵਿੱਚ ਇੱਦਾਂ ਨਾ ਕਰਿਆ ਕਰੋ, ਇਹ ਗਲਤ ਗੱਲ ਆ।
ਸੱਚੀ ਗੱਲ ਆ, ਆਹ ਤਾਂ ਕਦੇ ਸੋਚਿਆ ਹੀ ਨਹੀਂ ਸੀ ਮੈਂ, ਜਿਹੜੀ ਗੱਲਾਂ ਤੂੰ ਮੈਨੂੰ ਸਮਝਾਤੀਆਂ। ਬਸ ਆਪਦਾ ਵੇਲਾ ਟਾਈਮ ਭੁੱਲ ਜਾਂਦਾ, ਆਪਦਾ ਜਿਹੜਾ ਵੇਲਾ ਸੀ ਉਹ ਮੈਂ ਭੁੱਲ ਗਈ। ਸਹੀ ਗੱਲ ਆ ਤੇਰੀ। ਮੈਂ ਵੀ ਮੇਰੇ ਨਾਲ, ਮੈਂ ਜਦੋਂ ਬਿਮਾਰ ਹੁੰਦੀ ਸੀ ਪਾਪਾ ਤੇਰਾ ਮੈਨੂੰ ਵੀ ਸਾਂਭਦਾ ਹੀ ਹੁੰਦਾ ਸੀ। ਬਸ ਬੇਗਾਨੀਆਂ ਹੀ ਬੁਰੀਆਂ ਲੱਗਦੀਆਂ ਨੇ ਆਪਾਂ ਨੂੰ। ਨਾਲੇ ਤਾਂ ਮੈਂ ਦੁਖੀ ਹੁੰਦੀ ਹਾਂ, ਨਾਲੇ ਉਹ ਹੁੰਦੀ ਹੋਊ ਵਿਚਾਰੀ, ਨਾਲੇ ਮੁੰਡਾ ਜਿਹੜਾ ਹੁੰਦਾ ਉਹ ਕੋਈ ਅੰਤ ਹੀ ਨਹੀਂ ਦੁਖੀ ਦਾ। ਕਾਹਦਾ ਉਹਨੂੰ ਵਿਆਹ ਕੇ ਉਹਨੇ ਵਿਚਾਰੇ ਨੇ ਸੁੱਖ ਲਿਆ ਹੁਣ। ਹੋਰ ਜਿਹੜੀ ਜਿੱਦ ਹੁੰਦੀ ਆ ਨਾ, ਬਸ ਇਹੀ ਲੈ ਕੇ ਬਹਿ ਜਾਂਦੀ। ਤੂੰ ਤਾਂ ਮੇਰਾ ਦਿਮਾਗ ਖੋਲ੍ਹਤਾ ਅੱਜ ਆ ਕੇ। ਬਸ ਖੋਪਰ ਨੂੰ ਪਤਾ ਨਹੀਂ ਕੀ ਹੋ ਗਿਆ, ਘਰ 'ਚ ਲੜਾਈ ਪਾਈ ਰੱਖਦੀ ਆ।
ਹਾਂ, ਤੈਨੂੰ ਦੇਖ ਕੇ ਮੈਂ ਖੁਸ਼ ਹੁੰਨੀ ਆ, ਜੇ ਉਹਨੂੰ ਦੇਖ ਕੇ ਖੁਸ਼ ਹੋਵਾਂ ਤਾਂ ਮੈਨੂੰ ਆਪੇ ਹੀ ਪਿਆਰ ਕਰੇ ਉਹ। ਉਹੀ ਤਾਂ ਗੱਲ ਆ। ਘਰ 'ਚ ਲੜਾਈ ਹੋਰ ਕਾਹਦੀ, ਬਸ ਆਹੀ ਲੜਾਈਆਂ ਹੁੰਦੀਆਂ ਨੇ। ਹਾਂ, ਟਿਕਦੀਆਂ ਨਹੀਂ ਮੇਰੇ ਵਰਗੀਆਂ, ਰੋਟੀ ਨਹੀਂ ਖਾ ਹੁੰਦੀ। ਸਹੀ ਗੱਲ ਆ, ਸਹੀ ਗੱਲ ਆ। ਮੈਂ ਤਾਂ ਤੂੰ ਦਿਮਾਗ ਖੋਲਤਾ ਅੱਜ, ਜਾਣ ਦੀ ਖੋਪਰ ਆ ਖੁੱਲ ਗਿਆ ਮੇਰਾ ਤਾਂ। ਆਪਦਾ ਬੇੜਾ ਤਾਂ ਮੈਂ ਭੁੱਲੀ ਬੈਠੀ ਸੀ, ਭੁੱਲੀ ਬੈਠੀ ਸੀ। ਔਰਤ ਹੀ ਔਰਤ ਦੀ ਦੁਸ਼ਮਣ ਹੁੰਦੀ ਆ, ਤਾਂ ਹੀ ਤਾਂ ਕਹਿੰਦੇ ਨੇ, ਹੋਰ ਕਿਹੜੀ ਗੱਲੋਂ ਕਹਿੰਦੇ ਨੇ ਦੱਸ। ਬਸ ਆਹੀ ਗੱਲ ਆ। ਅੱਜ ਤੋਂ ਬਾਅਦ ਮੈਂ ਨਹੀਂ ਦੁਖੀ ਕਰਦੀ, ਨਾ ਮੈਂ ਘਰ 'ਚ ਲੜਾਈ ਪਾਵਾਂ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਇੱਕ ਛੋਟੀ ਜਿਹੀ ਕੋਸ਼ਿਸ਼ ਤੁਹਾਡੇ ਸਾਹਮਣੇ ਕਿ ਜਿੱਦਾਂ ਸਾਰੇ ਘਰਾਂ ਦਾ ਨਹੀਂ ਕਹਿ ਸਕਦੇ ਆਪਾਂ, ਬਹੁਤ ਥੋੜ੍ਹੇ ਘਰਾਂ ਦੇ ਹੁੰਦਾ ਇੱਦਾਂ ਕਿ ਆਪਾਂ ਮਾੜੀ ਮਾੜੀ ਗੱਲ ਪਿੱਛੇ ਗੱਲ ਵਧਾ ਲੈਂਦੇ ਹਾਂ, ਨਾਰਾਜ਼ਗੀ ਵਧਾ ਲੈਂਦੇ ਹਾਂ, ਅਤੇ ਜੋ ਆਪਾਂ ਨੂੰ ਨਹੀਂ ਕਰਨਾ ਚਾਹੀਦਾ। ਜੇ ਆਪਾਂ ਆਪਣੇ ਨੂੰਹ ਪੁੱਤ ਦਾ ਪਿਆਰ ਕਰੀਏ, ਉਹਨਾਂ ਨੂੰ ਸਤਿਕਾਰ ਕਰੀਏ ਉਹਨਾਂ ਦਾ ਵੀ, ਅਤੇ ਉਹ ਆਪਾਂ ਨੂੰ ਦੁੱਗਣਾ ਪਿਆਰ, ਦੁੱਗਣਾ ਸਤਿਕਾਰ ਆਪਣਾ ਕਰਨ। ਆਪਾਂ ਨੂੰ ਆਪਣੇ ਭਰਾ ਭਰਜਾਈ ਦਾ ਵੀ ਬਹੁਤ ਹੀ ਮਾਣ, ਸਤਿਕਾਰ, ਪਿਆਰ ਕਰਨਾ ਚਾਹੀਦਾ ਉਹਨਾਂ ਨਾਲ ਵੀ। ਦੇਖੋ, ਤਾਂ ਹੀ ਆਪਣਾ ਉਹ ਪਿਆਰ ਕਰਨਗੇ, ਆਪਣੇ ਗਇਆਂ ਦਾ ਇੱਜ਼ਤ ਕਰਨਗੇ, ਤਾਂ ਹੀ ਆਪਣਾ ਪਿਆਰ ਉਹਨਾਂ ਨਾਲ ਵਧੂਗਾ। ਰਹਿਣਾ ਆਪਾਂ ਵੀ ਉੱਥੇ ਹੁੰਦਾ, ਰਹਿਣਾ ਉਹਨਾਂ ਨੇ ਵੀ ਉੱਥੇ ਹੁੰਦਾ। ਸੋ ਕਿਉਂ ਨਾ ਪਿਆਰ ਨਾਲ ਹੀ ਰਹੀਏ। ਇਹ ਰਿਸ਼ਤੇ ਬਹੁਤ ਵਧੀਆ ਤੇ ਬਹੁਤ ਨੇੜੇ ਵਾਲੇ ਹੁੰਦੇ ਨੇ, ਇਹਨਾਂ ਨੂੰ ਬਹੁਤ ਹੀ ਪਿਆਰ ਨਾਲ ਨਿਭਾਉਣਾ ਚਾਹੀਦਾ। ਸਾਰਿਆਂ ਨੂੰ ਰਲ ਮਿਲ ਕੇ ਕੋਸ਼ਿਸ਼ ਕਰਨੀ ਚਾਹੀਦੀ ਹੈ। ਜੇ ਤੁਹਾਨੂੰ ਸਾਡਾ ਇਹ ਮੈਸੇਜ ਵਧੀਆ ਲੱਗਿਆ ਹੋਵੇ, ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਸਤਿ ਸ਼੍ਰੀ ਅਕਾਲ ਜੀ।